ਲੈ ਵੀ ਮੈਚ ਸ਼ੁਰੂ ਕਰਾਓ ਮੇਰਾ ਭਰਾ ਬਣ ਕੇ ਗਰਾਊਂਡ ਨੰਬਰ ਦੋ ਦਾ ਵੀ। ਇੱਕ ਨੰਬਰ ਗਰਾਊਂਡ 'ਤੇ ਵੀ ਦੋਨੋਂ ਟੀਮਾਂ ਆ ਗਈਆਂ ਨੇ ਵੀਰੇ। ਪੰਦਰਾਂ ਪੁਆਇੰਟਾਂ ਦਾ ਮੈਚ ਹੈ ਸਰਵਿਸ ਚੇਂਜ ਵਾਲਾ, ਇਹ ਨੋਟ ਕਰ ਲੈਣਗੇ ਸਾਰੇ ਖਿਡਾਰੀ। ਦੋ ਨੰਬਰ ਗਰਾਊਂਡ 'ਤੇ ਵੀ ਇੱਕ ਰੈਫਰੀ ਜਾਓ ਜੀ, ਦੋ ਨੰਬਰ ਗਰਾਊਂਡ ਦਾ ਵੀ ਮੈਚ ਸ਼ੁਰੂ ਕਰਾਂਗੇ ਜੀ ਆਪਾਂ। ਬਹੁਤ ਬਹੁਤ ਧੰਨਵਾਦ ਹੈ ਸਾਰੇ ਦੇ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਸਾਂਭੀ ਹੈ। ਅੱਜ ਕਹਿੰਦੇ ਤਰੌੜੇ ਦੀ ਧਰਤੀ ਹੈ, ਗੱਲਾਂ ਲੱਗਣਗੀਆਂ ਟਿਕਾਣੇ ਤੇ ਜਿਹੜੇ ਖਿਡਾਰੀ ਬੈਸਟ ਬਣਨਗੇ ਉਹਨਾਂ ਦੇ ਲਈ ਐਲਈਡੀਆਂ ਦਿੱਤੀਆਂ ਜਾਣਗੀਆਂ।
ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਪੇਜ ਪੀਵੀ ਛੱਬੀ ਵਾਲੀਬਾਲ ਲਾਈਵ ਤੇ। ਤੁਸੀਂ ਦੇਖ ਰਹੇ ਹੋ ਵਾਲੀਬਾਲ ਸ਼ੂਟਿੰਗ ਲੰਬਾ ਗੁੱਟ ਟੂਰਨਾਮੈਂਟ ਪਿੰਡ ਤਰੋੜਾ ਕਲਾਂ।
ਵੀਰੇ ਪਹਿਲਾਂ ਜਿਹੜਾ ਅੱਜ ਦੇ ਇਸ ਖੇਡ ਟੂਰਨਾਮੈਂਟ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਤਰਖੇੜੀ ਤੇ ਦੂਜੇ ਪਾਸੇ ਮਾਨਵ ਪਟਿਆਲੇ ਦੀ ਟੀਮ ਆ ਗਈ ਹੈ।
ਪਹਿਲਾ ਪ੍ਰਾਈਜ਼ ਇਕੱਤੀ ਹਜ਼ਾਰ ਆ, ਦੂਜਾ ਸਤਾਰਾਂ ਹਜ਼ਾਰ ਬਈ, ਤੀਜਾ ਚੌਥਾ ਇਕਵੰਜਾ ਇਕਵੰਜਾ ਸੌ।
ਇਧਰਲੇ ਪਾਸੇ
ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਇੱਕ ਇੱਕ ਵਾਰੀ, ਮੈਚ ਬਹੁਤ ਤਗੜੇ ਲੱਗਣੇ ਆ ਬਈ। ਖਿੱਚੋ ਕੰਮ, ਸ਼ੇਅਰ ਕਰ ਦਿਓ ਇੱਕ ਇੱਕ ਵਾਰੀ ਸਾਰੇ ਭਰਾ।
ਹਾਂਜੀ ਲੈ ਵੀ ਮੈਚ ਵੀਰੇ ਸ਼ੁਰੂ ਹੋ ਚੁੱਕਿਆ ਆਪਣੇ ਕੋਲ। ਇੱਕ ਵਾਰੀ ਬਾਈ ਬਣ ਕੇ ਟੂਰਨਾਮੈਂਟ ਦੀ ਸ਼ੁਰੂਆਤ ਹੋ ਗਈ ਹੈ ਤੇ ਤਾੜੀਆਂ ਜ਼ਰੂਰ ਮਾਰ ਦਿਓ ਮੇਰਾ ਭਰਾ ਬਣ ਕੇ ਸਾਰੇ ਜਣੇ।
ਕਰ ਦਿਓ ਸ਼ੇਅਰ, ਕਰ ਦਿਓ ਸਾਰੇ ਭਰਾ ਵੀਰੇ। ਬੈਸਟਾਂ ਨੂੰ ਐਲਈਡੀ ਨੇ ਬਾਈ।
ਬਹੁਤ ਬਹੁਤ ਸਵਾਗਤ। ਇਧਰਲੇ ਪਾਸੇ ਤਰਖੇੜੀ ਵਾਲੇ ਮੁੰਡਿਆਂ ਨੇ ਜਿਹੜਾ ਪਹਿਲਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ ਵੀ ਲੋਰੀਆਂ ਮੋਬਾਈਲ ਤੇ ਸੁਣਾਉਣ ਵਾਲੀਆਂ ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ ਤੇ ਤਾਕਤਾਂ ਦੀ ਡੋਜ਼ ਬਈ ਜਿਹੜੇ ਚਿੱਟਾਂ ਦੱਸਦੇ ਆ ਤੇ ਜੰਗ ਦੇ ਮੈਦਾਨੀ ਮਿੱਟੀ ਢੇਰ ਹੋਣਗੇ।
ਪਹਿਲਾ ਨੰਬਰ ਜੁੜ ਗਿਆ ਤਰਖੇੜੀ ਦੇ ਹਿੱਸੇ ਜੁੜ ਗਿਆ ਬਈ।
ਖੇਡ ਦਾ ਮੈਦਾਨ ਸਿੱਧਾ ਕਰੇ ਫੈਸਲੇ ਤੇ ਸਰਦਾਰਾਂ ਦੇ ਫਨਾਲੇ ਕੋਈ ਗ੍ਰੈਂਡ ਨਹੀਂ ਹੁੰਦੇ ਤੇ ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਉਹ ਚੁੰਨੀਆਂ ਦੇ ਕਦੇ ਕੋਈ ਬ੍ਰਾਂਡ ਨਹੀਂ ਹੁੰਦੇ ਆ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ ਤੇ ਚੁੰਨੀਆਂ ਦੇ ਕਦੇ ਕੋਈ ਬ੍ਰਾਂਡ ਨਹੀਂ ਹੁੰਦੇ। ਇਧਰਲੇ ਪਾਸੇ ਕਹਿੰਦੇ ਮੁੰਡੇ ਸਰਦਾਰ ਖੇਡਦੇ ਆ ਤੇ ਕਹਿੰਦੇ ਕਮਾਲ ਦੀ ਖੇਡ ਆ ਮੁੰਡਿਆਂ ਦੀ ਹੈ। ਦੂਜੇ ਪਾਸੇ ਪਟਿਆਲਾ ਮਾਨਵ ਦੀ ਟੀਮ ਨਵੇਂ ਮੁੰਡੇ ਆ ਤੇ ਜਦੋਂ ਥੋੜਾ ਹੋ ਗਿਆ ਤਜਰਬਾ ਇਹਨਾਂ ਮੁੰਡਿਆਂ ਦਾ ਤੇ ਇਹਨਾਂ ਮੁੰਡਿਆਂ ਦਾ ਵੀ ਕਹਿੰਦੇ ਨਾਮ ਬੋਲਣਾ, ਲੋਕਾਂ ਨੇ ਇਹਨਾਂ ਤੋਂ ਪੁੱਛ ਪੁੱਛ ਕੇ ਮੇਲੇ ਰੱਖਣੇ ਆ। ਪਹਿਲੇ ਰਾਉਂਡ ਦਾ ਪਹਿਲਾ ਮੈਚ ਕੌਣ ਜਿੱਤ ਕੇ ਧੰਨ ਧੰਨ ਕਰਾ ਦੇਗਾ, ਗੱਲ ਸਾਰੀ ਜਿਹੜੀ ਟਾਈਮ ਟਾਈਮ ਦੀ ਹੈ। ਪ੍ਰਿੰਸ ਉਧਰ ਵੀ ਚਲਾ ਦਿਓ ਮੈਚ ਬਾਈ ਦੋ ਦਾ ਵੀ। ਓਕੇ ਕੋਈ ਨਹੀਂ, ਠੀਕ ਹੈ।
ਸ਼ੇਅਰ ਜ਼ਰੂਰ ਕਰ ਦਿਓ ਵੀਰੇ ਸਾਰੇ ਭਰਾ, ਇੱਕ ਇੱਕ ਵਾਰੀ ਸ਼ੇਅਰ ਕਰ ਦਿਓ ਸਾਰੇ ਵੀਰ।
ਹਾਂਜੀ, ਕਾਪੀ ਨਾ ਯਾਰ ਵੀਰੇ ਯਾਰ, ਰੂਬੀ ਦੀ ਗੱਡੀ 'ਚ ਦੇਖ ਲਓ, ਉਹਨਾਂ ਨੂੰ ਪੁੱਛ ਲਓ ਰੂਬੀ ਨੂੰ,
ਹੈਲੋ,
ਗੱਡੀ 'ਚ ਹੀ ਦੇਖ ਆਓ।
ਬਹੁਤ ਬਹੁਤ ਧੰਨਵਾਦ। ਨਾਲ ਹੀ ਇੱਧਰ ਲਾਈਵ ਵਾਲੇ ਦੋਨੋਂ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਜਿਹੜਾ ਇਹ ਖੇਡ ਟੂਰਨਾਮੈਂਟ ਆ ਬਾਈ ਜੀ, ਪੀਬੀ ਛੱਬੀ ਵਾਲੀਬਾਲ ਲਾਈਵ ਤੇ ਨਾਲ ਵਾਲੀਬਾਲ ਐਂਡ ਗੱਲਬਾਤ, ਇਹ ਦੋਨੋਂ ਪੇਜਾਂ ਦੇ ਜ਼ਰੀਏ ਅੱਜ ਦਾ ਇਹ ਖੇਡ ਟੂਰਨਾਮੈਂਟ ਜਿਹੜਾ ਕਵਰ ਕੀਤਾ ਜਾ ਰਿਹਾ। ਫੇਸਬੁੱਕ ਤੇ ਪੇਜ ਬਣੇ ਹੋਏ ਨੇ ਵਾਲੀਬਾਲ ਐਂਡ ਗੱਲਬਾਤ ਔਰ ਪੀਬੀ ਛੱਬੀ ਵਾਲੀਬਾਲ ਲਾਈਵ। ਚੱਕ ਮਾਫੀ ਪਿੰਡ ਤੋਂ ਮਣੀ ਆਇਆ ਹੋਇਆ ਹੈ ਤੇ ਨਾਲ ਝੰਮੜ ਪਿੰਡ ਤੋਂ ਮਨਦੀਪ ਆਇਆ ਸਾਡਾ ਭਰਾ। ਇਹਨਾਂ ਦੋਨੋਂ ਵੀਰਾਂ ਦਾ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਪਹੁੰਚਣ ਤੇ ਆਪਾਂ ਦਿਲੋਂ ਧੰਨਵਾਦ ਕਰਾਂਗੇ। ਲੈ ਵੀ ਅਗਲਾ ਮੈਚ ਜਿਹੜਾ ਗਰਾਊਂਡ ਨੰਬਰ ਇੱਕ ਦਾ ਬਾਈ, ਉਹ ਆਪਾਂ ਜ਼ਰੂਰ ਬੋਲਾਂਗੇ ਕਿਉਂਕਿ ਟੀਮਾਂ ਰੈਡੀ ਰਹਿਣਗੀਆਂ। ਅਗਲੇ ਦੋ ਮੈਚ ਆਪਾਂ ਨੂੰ ਜ਼ਰੂਰ ਦੱਸੇ ਜਾਣ ਤਾਂ ਜੋ ਖਿਡਾਰੀਆਂ ਨੂੰ ਆਪਾਂ ਨੇੜੇ ਕਰ ਲਈਏ ਗਰਾਊਂਡਾਂ ਦੇ। ਇੱਧਰ ਜਿੰਨੇ ਵੀ ਭਰਾ ਪਹੁੰਚੇ ਆ ਵੀ ਮੈਂ ਡਰਦਾ ਹਾਂ ਇਸ ਮਹਿਫਲ ਵਿੱਚ ਕੁਝ ਬੋਲਾਂ ਕਿ ਕੁਝ ਨਾ ਬੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਸਾਰੇ ਸਾਡੇ ਬੜੇ ਸਤਿਕਾਰਯੋਗ ਵੱਡੇ ਛੋਟੇ ਭਰਾ ਪਹੁੰਚੇ ਆ, ਰੌਣਕ ਲੱਗੀ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ।
ਧੰਨਵਾਦ।
ਔਰ ਜਿਵੇਂ ਜਿਵੇਂ ਮਹਿਮਾਨ ਪਹੁੰਚਦੇ ਜਾਣਗੇ ਸਭ ਦਾ ਜ਼ਿਕਰ ਕਰਦੇ ਜਾਵਾਂਗੇ, ਸਭ ਦਾ ਧੰਨਵਾਦ ਕਰਦੇ ਜਾਵਾਂਗੇ ਆਪਾਂ। ਇਧਰ ਨੰਬਰ ਇੱਕ ਵਾਰੀ ਦੱਸਿਓ ਬਾਈ ਜੀ, ਕਿੰਨੇ ਕਿੰਨੇ ਸਕੋਰ ਨੇ ਵੀਰੇ? ਲੈ ਵੀ ਦੋ ਨੰਬਰਾਂ ਜਿਹੜੇ ਮਾਨਵ ਪਟਿਆਲੇ ਦੀ ਟੀਮ ਦੇ ਤੇ ਤਿੰਨ ਨੰਬਰ ਜਿਹੜੇ ਤਰਖੇੜੀ ਵਾਲੇ ਮੁੰਡਿਆਂ ਦੇ ਆ ਬਾਈ। ਬਹੁਤ ਵਧੀਆ ਮੁਕਾਬਲੇ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਗਰਾਊਂਡ ਨੰਬਰ ਇੱਕ ਦੇ ਵਿੱਚ।
ਤਿੰਨ ਦੋ ਸਰਵਿਸ ਚੇਂਜ ਆ ਬਾਈ। ਸ਼ਾਸਤਰੀ ਨਹੀਂ ਆਇਆ, ਜੁਬੇਰ ਚੌਧਰੀ ਨਾ ਸ਼ੇਰੂ ਆਇਆ ਨਾ ਸ਼ਾਸਤਰੀ ਆਇਆ, ਜੌਂਟੀ ਆਇਆ ਸਾਹਿਬ ਆਇਆ, ਮੰਗਾ ਧੌਲ ਮਾਜਰਾ
ਨਾਲ ਹੀ ਇਧਰ ਡਕਾਰੇ ਵਾਲਾ ਭਰਾ ਸਾਡਾ ਸੱਤੂ ਪਹੁੰਚਿਆ ਹੋਇਆ ਹੈ। ਬਾਈ ਦਾ ਅੱਜ ਦੇ ਇਸ ਖੇਡ ਟੂਰਨਾਮੈਂਟ 'ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ।
ਮਰਦੇੜੀ ਦੀ ਟੀਮ ਆਈ ਆ।
ਡਕਾਲੇ ਤੋਂ ਭਰਾ ਸਾਡਾ ਸੱਤੂ ਪੁੱਜਿਆ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ, ਸਾਰੇ ਮਹਿਮਾਨਾਂ ਦਾ ਵੱਡਾ ਧੰਨਵਾਦ ਹੈ। ਇਧਰ ਮੈਚ ਵੀ ਬੜੇ ਜ਼ਬਰਦਸਤ ਤਰੀਕੇ ਨਾਲ ਕਦੇ ਸ਼ੁਰੂਆਤ ਹੋਈ ਹੈ ਤੇ ਇਧਰਲੇ ਪਾਸੇ ਮੈਂ ਤੱਕ ਰਿਹਾ ਵੀ ਨੰਬਰ ਇੱਕ ਹੋਰ ਉਹ ਜਿਹੜਾ ਤਰਖੇੜੀ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਿਆ ਹੈ।
ਆਊਟ ਬਾਲ,
ਵੀ ਲੱਗਦੀ ਹੈ ਜਵਾਨੀ ਚੰਗੀ ਹੱਸਦੀ ਤੇ ਖੇਡਦੀ ਹੈ ਤੇ ਜੱਚ ਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕੁਵਾਰੀ ਵੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ, ਆਓ ਸੂਰਮੇ ਦੀ ਸੋਭਾ ਬਈ ਜੇ ਮੈਦਾਨੇ ਜੰਗ ਲੜੇ ਤਾਂ। ਜੰਗ ਤੇ ਕਹਿੰਦੇ ਜਾਰੀ ਹੈ, ਪਰ ਕੌਣ ਜਿੱਤੂਗਾ ਅੱਜ ਵੱਡੇ ਕੱਪ ਨੂੰ, ਕਿਹੜੇ ਭਾਗਾਂ ਵਾਲੇ ਹੋਣਗੇ ਖਿਡਾਰੀ ਹੈ ਜਿਨ੍ਹਾਂ ਨੇ ਐਲਈਡੀਆਂ ਜਿੱਤ ਜਾਣੀਆਂ। ਇਹ ਤੇ ਕਹਿੰਦੇ ਸਾਰੀ ਦੀ ਸਾਰੀ ਗੱਲਬਾਤ ਸਮੇਂ ਤੇ ਡਿਪੈਂਡ ਹੈ, ਜਿਹੜੇ ਮਿਹਨਤ ਕਰਕੇ ਆਏ ਆ ਉਹਨਾਂ ਜਿੱਤ ਜਾਣਾ ਤੇ ਬਾਕੀ ਕੁਝ ਨਾ ਕੁਝ ਸਿੱਖ ਕੇ ਜਾਣਗੇ।
ਆਊਟ ਬਾਲ।
ਹਾਰਦਾ ਕੋਈ ਵੀ ਨਹੀਂ, ਜਾਂ ਤੇ ਖਿਡਾਰੀ ਜਿੱਤਣਗੇ ਤੇ ਜਾਂ ਫਿਰ ਕੁਝ ਨਾ ਕੁਝ ਸਿੱਖਣਗੇ। ਇੱਧਰ ਸਾਰਿਆਂ ਭਰਾਵਾਂ ਦਾ ਸਵਾਗਤ ਹੈ ਬਾਈ ਜੀ। ਜਿਹੜੀਆਂ ਜਿਹੜੀਆਂ ਟੀਮਾਂ ਦੀ ਐਂਟਰੀ ਫੀਸ ਰਹਿੰਦੀ ਹੈ ਜੀ, ਸਾਰੀਆਂ ਟੀਮਾਂ ਆਪਣੀ ਆਪਣੀ ਐਂਟਰੀ ਜ਼ਰੂਰ ਦੇ ਕੇ ਜਾਓ ਮੇਰਾ ਬਾਈ ਬਣ ਕੇ। ਜਿਹੜੀਆਂ ਟੀਮਾਂ ਦੀ ਐਂਟਰੀ ਫੀਸ ਰਹਿੰਦੀ ਹੈ ਜੀ।
ਆਊਟ ਬਾਲ। ਮਨਦੀਪ, ਇੱਕ ਮਿੰਟ ਆਈ, ਬੈਠਣ ਤੋਂ ਪਹਿਲਾਂ ਇੱਕ ਮਿੰਟ ਆਈ।
ਹੈਲੋ ਬਾਈ ਜੀ, ਜਿਹੜੇ ਅਗਲੇ ਮੈਚ ਨੇ ਭਰਾ ਬਣ ਕੇ ਸਾਰੀਆਂ ਟੀਮਾਂ ਧਿਆਨ ਦੇਣ, ਜਿਨ੍ਹਾਂ ਦੀ ਐਂਟਰੀ ਨਹੀਂ ਹੋਈ ਬਾਈ ਆਪਣੀ ਐਂਟਰੀ ਵੀ ਜ਼ਰੂਰ ਦੇ ਕੇ ਜਾਣਗੀਆਂ ਟੀਮਾਂ ਵੀਰੇ ਜਿਹੜੀਆਂ ਖੇਡ ਰਹੀਆਂ, ਉਹਨਾਂ ਟੀਮਾਂ ਨੂੰ ਵੀ ਬੇਨਤੀ ਹੈ ਜੀ। ਲਾਈਵ ਚੱਲ ਰਿਹਾ ਹੈ, ਕਿਸੇ ਟੀਮ ਨੂੰ ਆਪਾਂ ਜੇਕਰ ਮੈਚ ਰੋਕ ਕੇ ਕਹਿੰਦੇ ਆ ਵੀ ਆਹ ਟੀਮ ਦੀ ਐਂਟਰੀ ਫੀਸ ਰਹਿੰਦੀ ਹੈ, ਉਹ ਕੋਈ ਬਹੁਤੀ ਵਧੀਆ ਗੱਲ ਨਹੀਂ।
ਕਿਆ
ਸਾਰੇ ਭਰਾਵਾਂ ਨੂੰ ਬੇਨਤੀ ਹੈ ਮੇਰਾ ਵੀਰ ਬਣ ਕੇ ਆਪੋ ਆਪਣੀ ਐਂਟਰੀ ਫੀਸ ਆਪਣੇ ਆਪ ਹੀ ਜਮ੍ਹਾਂ ਕਰਵਾ ਦਿਓ ਮੇਰਾ ਵੀਰ। ਸਾਰੀਆਂ ਟੀਮਾਂ ਨੂੰ ਪਤਾ ਹੀ ਹੈ ਜਿਨ੍ਹਾਂ ਦੀ ਐਂਟਰੀ ਰਹਿੰਦੀ ਹੈ, ਸੋ ਸਾਰੇ ਵੀਰ ਕਿਰਪਾ ਕਰਕੇ ਆਪਣਾ ਆਪਣਾ ਉਹ ਜਿਹੜਾ ਨਾਮ ਵੀ ਲਿਖਾ ਕੇ ਜਾਣ ਤੇ ਐਂਟਰੀ ਫੀਸ ਵੀ ਜ਼ਰੂਰ ਜਮ੍ਹਾਂ ਕਰਵਾ ਦਿਓ ਮੇਰਾ ਵੀਰ ਬਣ ਕੇ।
ਹਾਂਜੀ ਸੁੱਖਾ ਜੀ,
ਦੋ ਨੰਬਰ ਗਰਾਊਂਡ ਦਾ ਚੱਲ ਪਿਆ ਵੀਰੇ ਮੈਚ, ਦੋ ਨੰਬਰ ਗਰਾਊਂਡ, ਬੜੀ ਮਿਹਰਬਾਨੀ ਜੀ।
ਹੋਰ ਹੀ ਰੱਖ ਦੇ, ਪਰ ਮੈਂ ਲਾਉਣੀ ਆ ਫਿਰ। ਇਹ 'ਚ ਲਾ ਦੇ ਪਿਆ ਚਾਰਜ, ਸੀ ਟਾਈਪ ਆ, ਚਿੱਟੇ ਜਿਹੇ ਉੱਤੇ ਲਾਈ। ਹਾਂ, ਉਹ ਲਾ ਨਾ ਲੀਡ ਵੀ ਲਾ ਪਾਵਰ ਬੈਂਕ ਚ। ਘਰੇ ਘਰੇ ਲਾ। ਨਹੀਂ,
Hello, hello,
ਇਹਦੇ ਤੋਂ ਲਾਉਣਾ ਸੁੱਖੇ।
hello, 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 hello.
ਮੜਾ ਉਹ ਲੌਕ ਖੋਲ ਕੇ ਮੈਂ phone ਲਾਉਣਾ ਘਰੇ ਮੜਾ।
ਆਪਾਂ ਜਿਹੜਾ ਦਿਲੋਂ ਧੰਨਵਾਦ ਕਰਦੇ ਆ, ਭਰਾਵਾਂ ਨੇ ਹਾਜ਼ਰੀ ਬਹੁਤ ਵੱਡੀ ਭਰੀ ਹੈ। ਬਹੁਤ ਬਹੁਤ ਸਵਾਗਤ ਹੈ ਕੱਲੇ ਕੱਲੇ ਵੀਰ ਦਾ। ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਸਾਡੇ ਸਿਰ ਮੱਥੇ ਹੈ। ਇਧਰ ਮੈਚ ਵੀ ਬਹੁਤ ਟਿਕਾਣੇ ਦਾ ਖੇਡਿਆ ਜਾ ਰਿਹਾ ਗਰਾਊਂਡ ਨੰਬਰ ਇੱਕ ਦੇ ਵਿੱਚ ਤੇ ਦੋ ਨੰਬਰ ਗਰਾਊਂਡ 'ਚ ਵੀ ਦੋਨੋਂ ਟੀਮਾਂ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ ਵੀ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦਾ ਖੇਡ ਪਈ ਹੈ।
ਆਊਟ ਬਾਲ।
ਇਹਦੇ ਵਿੱਚ ਹੁੰਦਾ ਯਾਰੋ ਸਾਨਾਂ ਵਾਲਾ ਭੇੜ ਪਈ ਹੈ ਤੇ ਜਦੋਂ ਲੱਗਦੀ ਕੋਈ ਤਗੜੀ ਦੀ ਬਾਲ ਤੇ ਲੋਕੀ ਪੈਂਦੇ ਆ ਨੱਚ ਮਿੱਤਰੋ। ਵੱਧ ਗਿਆ ਵਾਲੀਬਾਲ ਦਾ ਕਰੇਜ, ਇਹ ਗੱਲ ਸੋਲਾਂ ਆਨੇ ਸੱਚ ਮਿੱਤਰੋ।
Hello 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 hello.
ਨੰਬਰ ਲਾਸਟ ਆ ਗਿਆ ਬਾਈ ਦਿੱਤੂਪੁਰੇ ਟੀਮ ਦਾ। ਦਲਸ਼ਾਦ ਵੀਰੇ, ਦਲਸ਼ਾਦ ਵੀਰੇ, ਅਗਲਾ ਮੈਚ ਬੋਲ ਦਿਓ।
ਹੈਲੋ ਦਾਦੀ ਅੰਦਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ ਅੱਜ ਦੇ ਆਪਣੇ ਮੁੱਖ ਮਹਿਮਾਨ ਬਾਬਾ ਬਖਸ਼ੀ ਸਿੰਘ ਜੀ, ਉਹਨਾਂ ਦਾ ਵੀ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਔਰ ਨਾਲ ਉਹਨਾਂ ਦਾ ਬੇਟਾ ਰਣਜੀਤ ਵਿਰਕ, ਉਹਨਾਂ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ, ਬਹੁਤ ਬਹੁਤ ਮਿਹਰਬਾਨੀ ਹੈ ਜੀ।
ਓਏ ਬਹੁਤ ਸੋਹਣਾ ਯਾਰ।
ਔਰ ਉਧਰ ਭਰਾ ਸਾਡਾ ਜਸ਼ਨ ਬਨੇਰਾ, ਬਾਈ ਪ੍ਰਦੀਪ ਬਨੇਰਾ, ਹਰਸ਼ ਖੰਗੂੜਾ, ਨਾਲ ਬਾਈ ਹਰਸ਼ ਸ਼ੇਰਗਿੱਲ, ਦਿਲਜੋਤ ਬਨੇਰਾ, ਜੋਬਨ ਘੁਮਾਨ ਸਾਡਾ ਵੀਰ ਹਰਸ਼ ਮੰਡਾਲਾ, ਨਿਧਾਨ ਗੀਤੀ, ਕਮਲ ਅੰਟਾਲ ਸਾਡਾ ਭਰਾ ਗੁਰਜਿੰਦਰ ਅੰਟਾਲ ਔਰ ਬਾਈ ਹੈਵਨ ਟਵਾਣਾ, ਉਹਨਾਂ ਭਰਾਵਾਂ ਦੀ ਵੀ ਹਾਜ਼ਰੀ ਬਹੁਤ ਵੱਡੀ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ, ਬਹੁਤ ਬਹੁਤ ਸਵਾਗਤ ਹੈ। ਜਸ਼ਨ ਬਨੇਰਾ ਸਾਡਾ ਭਰਾ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਸਾਰੇ ਵੀਰਾਂ ਦਾ ਸਵਾਗਤ। ਇੱਧਰ ਬਿੱਟੂ ਗੁੱਜਰ ਗਰੁੱਪ ਦਾ ਵਿਸ਼ੇਸ਼ ਤੌਰ ਤੇ ਜਿਹੜਾ ਆਪਾਂ ਧੰਨਵਾਦ ਕਰਦੇ ਹਾਂ ਵੀ ਪੈਰ ਪੈਰ ਉੱਤੇ ਜਿਨ੍ਹਾਂ ਦਿੱਤੀਆਂ ਦਲੇਰੀਆਂ, ਜਾਨ ਤੋਂ ਪਿਆਰੇ ਬਣੇ ਬਾਹਾਂ ਜਿਹੜੇ ਮੇਰੀਆਂ, ਮੇਰੇ ਲਈ ਉਹ ਸੀਨੇ ਉੱਤੇ ਖਾਧਾ ਤਲਵਾਰਾਂ ਨੂੰ, ਤੂੰ ਮੇਰੀ ਵੀ ਉਮਰ ਰੱਬਾ ਲਾ ਦੇ ਮੇਰੇ ਯਾਰਾਂ ਨੂੰ, ਮੇਰੀ ਵੀ ਉਮਰ ਰੱਬਾ ਲਾ ਦੇ ਮੇਰੇ ਯਾਰਾਂ ਨੂੰ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦਾ ਕਹਿੰਦੇ ਬਹੁਤ ਵੱਡਾ ਯੋਗਦਾਨ ਹੈ ਔਰ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਭਰਾਵਾਂ ਨੇ ਵੱਡਾ ਕੱਪ ਕਰਵਾਇਆ ਹੈ। ਤੇ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਬਾਈ, ਜਿਹੜੀਆਂ ਟੀਮਾਂ ਦੀ ਹਾਲੇ ਤੱਕ ਐਂਟਰੀ ਨਹੀਂ ਹੋਈ ਹੈ, ਉਹ ਸਾਰੀਆਂ ਟੀਮਾਂ ਆਪਣੀ ਆਪਣੀ ਐਂਟਰੀ ਕਰਵਾਓ ਜੀ।
ਬਾਈ ਜੀ ਬੇਨਤੀ ਆ ਜੀ, ਮਰਦੈੜੀ ਦੀ ਏ ਟੀਮ ਤੇ ਮਵੀ ਕਲਾਂ, ਇਹ ਟੀਮਾਂ ਗਰਾਊਂਡ ਨੰਬਰ ਇੱਕ ਦੇ ਵਿੱਚ ਆਓ ਜੀ।
ਅਗਲਾ ਮੈਚ ਆ ਬਾਈ ਮਰਦੇੜੀ ਤੇ ਮਵੀ ਕਲਾਂ ਦਾ ਮੈਚ ਆ।
ਮਰਦੈੜੀ ਦੀ ਏ ਟੀਮ ਤੇ ਮਵੀ ਕਲਾਂ ਗਰਾਊਂਡ ਨੰਬਰ ਇੱਕ ਦੇ ਵਿੱਚ, ਤੇ ਨਾਲ ਹੀ ਵੀਰੇ ਦੀਪ ਨਗਰ ਪਟਿਆਲਾ ਤੇ ਤਰੌੜੇ ਦੀ ਬੀ ਟੀਮ ਦਾ ਮੈਚ ਹੈ ਵੀਰੇ।
ਮਰਦੇੜੀ ਏ ਤੇ ਮਵੀ ਕਲਾਂ ਦਾ ਮੈਚ।
ਇਹ ਟੀਮਾਂ ਦੇ ਖਿਡਾਰੀ ਕਿਰਪਾ ਕਰਕੇ ਗਰਾਊਂਡਾਂ ਦੇ ਨੇੜੇ ਆ ਜਾਣ।
ਬਿੱਲਾ ਨਹੀਂ ਆਇਆ ਵੀਰੇ, ਬਿੱਲਾ ਨਹੀਂ ਆਇਆ ਜੀ।
ਮਰਦੈੜੀ ਦੀ ਏ ਟੀਮ ਦਾ ਮੈਚ ਹੈ ਵੀਰੇ। ਨਾਲ ਹੀ ਬਾਈ ਜੀ ਮਰਦਾ ਖੇੜੀ ਦੀ ਏ ਟੀਮ ਤੇ ਮਵੀ ਕਲਾਂ, ਇਹ ਦੋਨੋਂ ਟੀਮਾਂ ਦੇ ਖਿਡਾਰੀ ਬਾਈ ਜੀ ਗਰਾਊਂਡ ਨੰਬਰ ਇੱਕ ਦੇ ਵਿੱਚ ਆ ਜਾਣਗੇ ਜੀ। ਤੇ ਨਾਲ ਹੀ ਤਰੌੜੇ ਦੀ ਬੀ ਟੀਮ ਦਾ ਮੈਚ ਖੇਡਿਆ ਜਾਣਾ ਵੀਰੇ ਦੀਪ ਨਗਰ ਪਟਿਆਲੇ ਦੀ ਟੀਮ ਦੇ ਨਾਲ। ਇਹ ਟੀਮਾਂ ਦੇ ਖਿਡਾਰੀ ਕਿਰਪਾ ਕਰਕੇ ਪਹੁੰਚ ਜਾਣਗੇ ਜਲਦੀ ਦੇ ਨਾਲ। ਔਰ ਉਧਰ ਭਰਾ ਨੇ ਸਾਡੇ ਬਾਈ ਜਸ਼ਨ ਬਨੇਰਾ, ਬਾਈ ਪ੍ਰਦੀਪ ਬਨੇਰਾ, ਹਰਸ਼ ਖੰਗੂੜਾ, ਬਾਈ ਹਰਸ਼ ਸ਼ੇਰਗਿੱਲ, ਦਿਲਜੋਤ ਬਨੇਰਾ, ਜੋਬਨ ਘੁਮਾਣ ਤੇ ਨਾਲ ਭਰਾ ਸਾਡਾ ਹਰਸ਼ ਮੰਡਾਲਾ, ਨਿਧਾਨ ਗੀਤੀ, ਕਮਲ ਅੰਟਾਲ, ਸਾਡਾ ਭਰਾ ਗੁਰਜਿੰਦਰ ਅੰਟਾਲ, ਬਾਈ ਹੈਵਨ ਟਵਾਣਾ, ਓਏ ਭਰਾ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ।
ਦੁੱਦੂਪੁਰੇ ਟੀਮ ਜਿੱਤ ਗਈ ਬਾਈ ਚੱਲਦੇ ਮੈਚ ਚੋਂ ਦੁੱਦੂਪੁਰੇ ਦੀ।
ਬਾਈ ਹੋਰਾਂ ਦਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ ਕਰਾਂਗੇ ਆਪਾਂ। ਇਧਰ ਪਹਿਲਾਂ ਸਾਰੇ ਦੇ ਸਾਰੇ ਬਿੱਟੂ ਗੁੱਜਰ ਗਰੁੱਪ ਦਾ ਧੰਨਵਾਦ ਕੀਤਾ ਗਿਆ ਕਮੇਟੀ ਵੱਲੋਂ, ਔਰ ਹੁਣ ਸੱਜਣਾ ਮਿੱਤਰਾਂ ਦੀ ਬਹੁਤ ਵੱਡੀ ਹਾਜ਼ਰੀ ਹੈ, ਬਹੁਤ ਬਹੁਤ ਸਵਾਗਤ ਹੈ। ਲੈ ਵੀ ਤਰਖੇੜੀ ਜਿੱਤ ਗਈ, ਇੱਕ ਨਾ ਮੈਚ ਕਰਾਓ ਮੇਰਾ ਵੀਰ ਬਣ ਕੇ। ਤਰਖੇੜੀ ਦੀ ਟੀਮ ਦਾ ਕੋਈ ਵੀ ਖਿਡਾਰੀ ਆਓ ਜੀ। ਬਾਈ ਜੀ ਮਰਦਾ ਖੇੜੀ ਦੀ ਏ ਟੀਮ ਤੇ ਮਵੀ ਕਲਾਂ, ਇਹ ਦੋਨੋਂ ਟੀਮਾਂ ਦੇ ਖਿਡਾਰੀ ਬਾਈ ਜੀ ਗਰਾਊਂਡ ਨੰਬਰ ਇੱਕ ਦੇ ਵਿੱਚ ਆ ਜਾਓ। ਗਰਾਊਂਡ ਵਿਹਲਾ ਆਪਣੇ ਕੋਲ। ਹਾਂਜੀ ਮੈਚ ਕਰਵਾਇਓ ਮੇਰਾ ਵੀਰ ਬਣ ਕੇ। ਨਾਲ ਹੀ ਵੀਰੇ ਜਿਹੜੀਆਂ ਟੀਮਾਂ ਦੀ ਐਂਟਰੀ ਰਹਿੰਦੀ ਹੈ ਜੀ, ਐਂਟਰੀ ਜ਼ਰੂਰ ਆਪਣੀ ਜਮ੍ਹਾਂ ਕਰਵਾਓ। ਉਧਰ ਜਸ਼ਨ ਬਨੇਰਾ ਸਾਡਾ ਵੀਰ, ਬਾਈ ਪ੍ਰਦੀਪ ਬਨੇਰਾ, ਹਰਸ਼ ਖੰਗੂੜਾ, ਨਾਲ ਬਾਈ ਹਰਸ਼ ਸ਼ੇਰਗਿੱਲ, ਦਿਲਜੋਤ ਬਨੇਰਾ, ਬਾਈ ਜੋਬਨ ਘੁਮਾਣ, ਹਰਸ਼ ਮੰਡਾਲਾ, ਨਿਧਾਨ ਗੇਤੀ ਔਰ ਕਮਲ ਅੰਟਾਲ, ਗੁਰਜਿੰਦਰ ਅੰਟਾਲ, ਸਾਡਾ ਭਰਾ ਹੈਬਿਨ ਟਵਾਣਾ। ਇਹਨਾਂ ਭਰਾਵਾਂ ਨੇ ਵੀ ਅੱਜ ਦੇ ਇਸ ਖੇਡ ਟੂਰਨਾਮੈਂਟ 'ਚ ਬਹੁਤ ਵੱਡੀ ਹਾਜ਼ਰੀ ਭਰੀ ਹੈ। ਭਰਾ ਪੁੱਜ ਗਏ ਆ। ਸਾਰਿਆਂ ਵੀਰਾਂ ਦਾ ਸਵਾਗਤ ਔਰ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ। ਅੱਛਾ ਜੀ, ਬਾਈ ਪ੍ਰਦੀਪ ਨਿਰਮਾਣ, ਮਾਫੀ ਚਾਹਾਂਗੇ, ਜਸ਼ਨ ਬਨੇਰਾ, ਬਾਈ ਪ੍ਰਦੀਪ ਨਿਰਮਾਣ, ਹਰਸ਼ ਖੰਗੂੜਾ, ਨਾਲ ਹਰਸ਼ ਸ਼ੇਰਗਿੱਲ, ਦਿਲਜੋਤ ਬਨੇਰਾ, ਜੋਬਨ ਘੁਮਾਣ, ਹਰਸ਼ ਮੰਡਾਲਾ, ਬਾਈ ਨਿਧਾਨ ਗੇਤੀ, ਕਮਲ ਅੰਟਾਲ, ਗੁਰਜਿੰਦਰ ਅੰਟਾਲ, ਬਾਈ ਹੈਵਨ ਟਵਾਣਾ, ਇਹਨਾਂ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਹੈ। ਬਾਈ ਜੀ ਮਰਦਾ ਖੇੜੀ ਦੀ ਏ ਟੀਮ ਆਵੇ, ਮੇਰੀ ਬੇਨਤੀ ਹੈ ਜੀ ਗਰਾਊਂਡ ਨੰਬਰ ਇੱਕ ਦੇ ਵਿੱਚ। ਨਾਲ ਹੀ ਮਵੀ ਕਲਾਂ ਦੀ ਟੀਮ ਕਿੱਥੇ ਆ ਵੀਰੇ? ਮਵੀ ਕਲਾਂ ਨਾਲ ਹੀ ਇਧਰ ਸਾਡੇ ਬਹੁਤ ਸਤਿਕਾਰ ਦੇ ਯੋਗ ਅੱਜ ਦੇ ਆਪਣੇ ਮੁੱਖ ਮਹਿਮਾਨ ਬਾਬਾ ਬਖਸ਼ੀਸ਼ ਸਿੰਘ ਜੀ, ਬਹੁਤ ਬਹੁਤ ਧੰਨਵਾਦ ਆ। ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਦੇ ਵਿੱਚ ਨਾਮ ਹੈ ਬਾਬਾ ਬਖਸ਼ੀਸ਼ ਸਿੰਘ ਜੀ ਹੋਣਾ ਦਾ। ਸਾਡੇ ਸਮੁੱਚੇ ਕਲੱਬ ਦੇ ਵੱਲੋਂ ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਅੱਜ ਦੇ ਮੁੱਖ ਮਹਿਮਾਨ ਖਿਡਾਰੀ ਵੀਰਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਬਾਬਾ ਬਖਸ਼ੀਸ਼ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜ ਗਏ ਹੈ ਔਰ ਉਹਨਾਂ ਦਾ ਸਾਡੇ ਸਮੁੱਚੇ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਬਾਬਾ ਬਖਸ਼ੀਸ਼ ਸਿੰਘ ਜੀ ਔਰ ਨਾਲ ਉਹਨਾਂ ਦਾ ਬੇਟਾ ਰਣਜੀਤ ਵਿਰਕ, ਉਹਨਾਂ ਦਾ ਸਵਾਗਤ ਕਰਦੇ ਆਪਾਂ ਅੱਜ ਦੇ ਇਸ ਖੇਡ ਟੂਰਨਾਮੈਂਟ 'ਚ ਪਹੁੰਚਣ ਤੇ। ਆਓ ਜੀ, ਇਧਰ ਬਹੁਤ ਬਹੁਤ ਧੰਨਵਾਦ ਹੈ। ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਦੇ ਵਿੱਚ ਨਾਮ ਬਾਬਾ ਬਖਸ਼ੀਸ਼ ਸਿੰਘ ਜੀ ਅੱਜ ਖਿਡਾਰੀ ਵੀਰਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਆਪਣੇ ਕੋਲ ਪਹੁੰਚ ਗਏ ਨੇ ਔਰ ਨਾਲ ਉਹਨਾਂ ਦਾ ਬੇਟਾ ਰਣਜੀਤ ਵਿਰਕ ਵੀਰ ਹੋਣਾ ਦਾ ਬਹੁਤ ਬਹੁਤ ਸਵਾਗਤ ਔਰ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲ ਕੀਤਾ ਹੈ। ਬਹੁਤ ਬਹੁਤ ਮਿਹਰਬਾਨੀ ਹੈ ਜੀ। ਲੈ ਵੀ ਆ ਜਾਓ ਮੇਰਾ ਵੀਰ ਬਣ ਕੇ, ਹੁਣ ਆਪਾਂ ਮੈਚ ਵੀ ਸ਼ੁਰੂ ਕਰਵਾ ਦਈਏ ਜੀ। ਵੀਰੇ ਮਵੀ ਕਲਾਂ ਦੀ ਟੀਮ ਦੇ ਖਿਡਾਰੀ ਕਿੱਥੇ ਆ ਜੀ? ਮਵੀ ਕਲਾਂ ਵਾਲੇ ਮੁੰਡੇ, ਮਵੀ ਕਲਾਂ ਦੀ ਟੀਮ ਵੀਰੇ ਖੇਡਣਾ ਕਿ ਨਹੀਂ ਖੇਡਣਾ ਦੱਸੋ ਮੇਰਾ ਵੀਰ ਬਣ ਕੇ। ਮਵੀ ਕਲਾਂ ਵਾਲੇ ਮੁੰਡੇ ਜੀ, ਮਵੀ ਕਲਾਂ ਦੀ ਟੀਮ ਦਾ ਮੈਚ ਹੈ ਵੀਰੇ ਮਰਦਾ ਖੇੜੀ ਦੀ ਏ ਟੀਮ ਦੇ ਨਾਲ। ਔਰ ਇਧਰ ਸਾਡੇ ਬਹੁਤ ਸਤਿਕਾਰ ਦੇ ਯੋਗ ਬਾਬਾ ਬਖਸ਼ੀਸ਼ ਸਿੰਘ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜ ਗਿਆ, ਹਾਜ਼ਰੀ ਬਹੁਤ ਵੱਡੀ ਹੈ। ਔਰ ਨਾਲ ਸਾਡੇ ਵੀਰ ਬਾਈ ਰਣਜੀਤ ਵਿਰਕ ਹੋਣਾ ਦਾ ਵੀ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਪਹੁੰਚਣ ਦੇ ਸਵਾਗਤ ਔਰ ਧੰਨਵਾਦ ਹੈ। ਬਾਈ ਜੀ ਮਵੀ ਕਲਾਂ ਵਾਲੇ ਮੁੰਡੇ ਕਿੱਥੇ ਆ ਜੀ?
ਬਾਈ ਜੀ ਮਵੀ ਕਲਾਂ ਦੀ ਟੀਮ ਦੇ ਖਿਡਾਰੀ ਕਿੱਥੇ ਆ ਜੀ? ਮਵੀ ਕਲਾਂ ਦੀ ਟੀਮ ਵੀਰੇ। ਬਾਈ ਜੀ ਤਕਰੀਬਨ ਪੰਦਰਾਂ ਮਿੰਟ ਹੋ ਗਏ ਆਪਾਂ ਬਾਜਾ ਮਾਰੀ ਆ ਰਹੇ ਹਾਂ, ਮਵੀ ਕਲਾਂ ਵਾਲੇ ਮੁੰਡੇ ਆ ਜਾਣ। ਆਓ ਮੇਰਾ ਵੀਰ ਬਣ ਗਏ। ਔਰ ਉਧਰ ਜਿੰਨੇ ਵੀ ਆਪਣੇ ਮਹਿਮਾਨ ਪੁੱਜ ਗਏ ਆ, ਸਾਰੇ ਦੇ ਸਾਰੇ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਰੇ ਦੇ ਸਾਰੇ ਭਰਾ ਨੇ ਸਾਡੇ। ਆਓ ਮੇਰਾ ਵੀਰ ਬਣ ਕੇ ਹੁਣ ਆਪਾਂ ਮੈਚ ਸ਼ੁਰੂ ਕਰਦੇ ਆ ਜੀ। ਮਵੀ ਕਲਾਂ ਦੀ ਟੀਮ ਆਵੇ ਜੀ।